ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਦੇ ਵਿੱਚ ਰਹਿਦ ਖੁੰਦ ਨੂੰ ਅੱਗ ਨਾ ਲਗਾਉਣ ਇਸ ਦੇ ਨਾਲ ਕਈ ਵੱਡੇ ਹਾਦਸੇ ਵਾਪਰਦੇ ਨੇ ਕਿਸਾਨ ਖੇਤਾਂ ਦੇ ਵਿੱਚ ਅੱਗ ਲਗਾਉਣ ਤੋਂ ਬਾਝ ਨਹੀਂ ਆ ਰਹੇ ਤਾਜ਼ਾ ਮਾਮਲਾ ਗੁਰਦਾਸਪੁਰ ਪੰਡੋਰੀ ਰੋਡ ਤੇ ਸਾਹਮਣੇ ਆਇਆ ਜਿੱਥੇ ਕਿਸਾਨਾਂ ਵੱਲੋਂ ਖੇਤਾਂ ਵਿੱਚ ਅੱਗ ਲਗਾਈ ਗਈ ਹੈ ਪਨਬਸ ਦੇ ਗੋਦਾਮਾਂ ਤਾਂ ਕਿ ਅੱਗ ਪਹੁੰਚ ਗਈ ਜਿਸ ਦੇ ਨਾਲ ਪਨਬਸ ਦੇ ਗੋਦਾਮ ਦੇ ਅੰਦਰ ਪਏ ਲੱਕੜ ਅਤੇ ਪਲਾਸਟਿਕ ਦੇ ਕਰੇਟਾਂ ਨੂੰ ਅੱਗ ਲੱਗ ਗਈ ਹੈ ਤੋ ਗੋਦਾਮ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਏ ਨੇ ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ 5 ਗੱਡੀਆਂ ਦੇ ਵੱਲੋਂ ਅੱਗ ਦੇ ਕਾਬੂ ਪਾਇਆ ਗਿਆ ਬੜੀ ਮੁਸ਼ਕਲ ਦੇ ਨਾਲ ਸਟੋਰ ਕੀਤੇ ਹੋਏ ਅਨਾਜ ਨੂੰ ਬਚਾਇਆ ਗਿਆ ਜੇਕਰ ਸਮੇਂ ਰੰਦੇ ਇਸ ਅੱਗ ਦੇ ਕਾਬੂ ਨਾ ਪਾਇਆ ਜਾਂਦਾ ਤਾਂ ਲੱਖਾਂ ਰੁਪਏ ਦਾ ਅਨਾਜ ਦਾ ਵੀ ਨੁਕਸਾਨ ਹੋ ਜਾਣਾ ਸੀ ਇੱਥੇ ਮੌਕੇ ਦੇ ਉੱਤੇ ਮੌਜੂਦ ਦੇਖਣ ਵਾਲੇ ਚਸ਼ਮਦੀਤ ਗਵਾਧ ਦੇ ਵੱਲੋਂ ਮੌਕੇ ਤੇ ਪਨਵਸ ਵਿਭਾਗ ਦੇ ਇੰਸਪੈਕਟਰ ਨੂੰ ਜਾਣਕਾਰੀ ਦਿੱਤੀ ਹੈ ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਬੁਲਾ ਕੇ ਇਹ ਸਾਗ ਦੇ ਕਾਬੂ ਪਾਇਆ ਗਿਆ ਗੁਰਦਾਸਪੁਰ ਤੋਂ ਲਾਪ੍ਰਿਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਯਾਰ ਟੀਵੀ ਅਤੇ ਪੰਜਾਬ ਹਰਿਆਣਾ ਲਾਈਵ ਸਾਡੇ 11:15 ਵਜੇ ਸਾਨੂੰ ਫੋਨ ਕਾਲ ਆਂਦੀ ਆ ਇਹ ਪੰਡੋਰੀ ਰੋਡ ਤੇ ਇਹਦੇ ਪੰਸਾਫ ਦੇ ਗਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ ਅਸੀਂ ਤੁਰੰਤ ਕਾਰਵਾਈ ਕਰਦੇ ਤਿੰਨ ਫਾਇਰ ਗੱਡੀਆਂ ਦੀਆਂ ਗੱਡੀਆਂ ਮੌਕੇ ਤੇ ਪਹੁੰਚਾਤੀਆਂ ਇੱਕ ਵਾਰ ਬਟਾਲੇ ਫੋਨ ਕਰਤਾ ਬਟਾਲੇ ਨੂੰ ਗੱਡੀ 2 ਮਿੰਟ ਚ ਆ ਰਹੀ ਐ ਇੱਥੇ ਤੇ ਤਕਰੀਬਨ ਅੱਗ ਦੇ ਕੰਟਰੋਲ ਹੀ ਆ ਜਿਹੜਾ ਖਤਰੇ ਵਾਲਾ ਕੰਮ ਉਹ ਟਲ ਗਿਆ ਅੱਗ ਨੇ ਕਿਸੇ ਵੀ ਘਰ ਆ ਪਾਇਆ ਨਹੀਂ ਚੀਜ਼ ਨਹੀਂ ਅੱਗ ਨੇ ਗਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਦਾ ਜੀ ਇਹ ਤੁਸੀਂ ਵੇਖ ਸਕਦੇ ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ ਕਿਹੜੀ ਕਿਹੜੀ ਚੀਜ਼ ਰਿਪੋਰਟ ਤੇ ਲਈ ਆ ਇਹ ਫਿਲਹਾਲ ਤੇ ਇਹ ਲੱਕੜ ਦੇ ਕ੍ਰੇਟਰ ਤੇ ਪਲਾਸਟਿਕ ਦੇ ਕ੍ਰੇਟ ਆ ਇਹ ਇਹਨਾਂ ਨੂੰ ਹੇ ਲੱਗੀ ਅੱਗ ਚਲੋ ਅੰਦਰ ਬਚਾਅ ਆ ਕਣਕ-ਕਣਕ ਦਾ ਬਚਾਅ ਕਿੰਨਾ ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਇਹ ਹੁਣ ਇੰਸਪੈਕਟਰ ਸਭ ਨੂੰ ਪੁੱਛਣਿਆ ਵੀ ਕੀ ਨਹੀਂ 70% ਕੰਟਰੋਲ ਪਾ ਲਿਆ ਜੀ 30% ਰਹਿ ਗਿਆ ਇਹ ਗਦਾਮ ਕਣਕ ਅਨਾਜ ਨੂੰ ਜਿਹੜਾ ਅੰਦਰ ਪਿਆ ਅਨਾਜ ਹਜੇ ਤਾਂ ਸੇਫ ਹੀ ਲੱਗਦਾ ਮੈਨੂੰ ਚਲੋ ਹੋਰ ਕਿੰਨਾ ਸਮਾਂ ਲੱਗ ਸਕਦਾ ਬਸ ਇੱਕ ਘੰਟਾ ਅੱਧਾ ਘੰਟਾ ਲੱਗਦਾ ਹੈ ਬੋਰੀਆਂ ਦਾ ਬਚਾਅ ਬੋਰੀਆਂ ਦਾ ਬਚਾਅ ਤਕਰੀਬਨ ਲੱਗਦਾ ਮੈਨੂੰ ਇਹ ਕਿੱਦਾਂ ਪਤਾ ਲੱਗਾ ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿਦਾਂ ਲੱਗੀ ਆ ਇਹਦਾ ਇਹ ਪਤਾ ਨਹੀਂ ਲੱਗ ਸਕਿਆ ਮਾਮਾ ਆਏ ਗਰਦਾਸਪੁਰ ਦਾ ਮੰਡੀ ਆੜਾ ਦਾ ਕੰਮ ਕਰਦੇ ਆ ਮੰਡੀ ਜਾ ਰਹੀ ਤੇ ਦੇਖਿਆ ਦੂਰ ਧੂਆ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗਦਾਮਾਂ ਤੇ ਲਗਨ ਗਦਾਮਾਂ ਦਾ ਬਚਾਵਾ ਅੰਦਰ ਬਾਹਰ ਜਿਹੜਾ ਕੁਆੜਕੁੜ ਪਿਆਦਾ ਹੈਗਾ ਉਹਦੀ ਨੂੰ ਅੱਗ ਲੱਗੀ ਆ ਅੰਦਰ ਬਚਾ ਹੋ ਗਿਆ ਅੱਗ ਕਿਦਾਂ ਲੱਗੀ ਆ ਇਹ ਦੇਖ ਕੇ ਆਪਕੋ ਨੂੰ ਪਤਾ ਲੱਗੇਗਾ ਜਿਸ ਤਰ੍ਹਾਂ ਮੌਕੇ ਤੇ ਫਰ ਬਗੜਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੇ ਆ ਕਹਿੰਦੇ ਆ ਦੋ ਪਹਿਲਾਂ ਆ ਗਏ ਸਾਡੇ ਹੁੰਦੇ ਆ ਇੱਕ ਵਾ ਇੱਕ ਦੋ ਪਹਿਲਾਂ ਹੋ ਗਈਆਂ ਨਾ ਅੱਧ ਦਮਾਂ ਦੇ ਆਲੇ ਦੋਲੇ ਹੀ ਹੈ ਸਾਰੀ ਯਾਰ ਅੰਦਰ ਬਚਾਅ ਆ ਬਾਹਰ ਬਾਰੀ ਹੈ ਸਾਰੀ ਇਹ ਜਸਪੀਰ ਕੋਰ ਗੜਾਉਣਾ ਪੰਸਬ ਦਾ ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ ਮੈਨੂੰ ਇੱਥੋਂ ਫੋਨ ਆਇਆ ਕਿ ਇੱਧਰ ਅੱਗ ਲੱਗੀ ਹੈ ਐਕਚੁਅਲੀ ਅੱਗ ਲੱਗੀ ਹੈ ਜਿਹੜਾ ਲੱਗੇ ਨਾਰਸ ਪੇ ਆ ਉਹਨਾਂ ਨੇ ਅੱਗ ਲਾਤੀ ਥੇ ਤੇ ਇਹਨਾਂ ਨੇ ਕ੍ਰੇਟਾਂ ਨੇ ਅੱਗ ਫੜ ਲਈ ਤੇ ਉਸ ਤੋਂ ਬਾਅਦ ਆ ਫਾਰਗੈਟ ਨੂੰ ਫੋਨ ਕੀਤਾ ਅੱਗ ਨੇ ਚੰਗੀ ਜੋਰ ਨਾਲ ਅੱਗ ਫੜ ਲਈ ਜਿਹੜੇ ਕਿ ਕਾਫੀ ਜ਼ਿਆਦਾ ਅੱਗ ਲੱਗੀ ਗੜਾਉਣਾ ਕ੍ਰੇਟਾਂ ਚ ਕਵਰਾਂ ਚ ਤੇ ਅੰਦਰ ਵੀ ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜਾ ਮਤਾਂ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ ਚ ਪਤਾ ਲੱਗੇਗਾ ਹਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ ਕਿੰਨੇ ਕਰੇਟ ਹਗੇ ਪਏ ਇੱਥੇ ਦੇ ਘੱਟੋ ਘੱਟ ਆਪਣੇ 14000 ਕਰੇਟ ਪਏ ਆ ਇਹ ਸਿਰ ਹੁਣ ਬਾਅਦ ਚ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕਿ ਸਾੜਿਆ ਕੀ ਨਹੀਂ ਨੁਕਸਾਨ ਕਿੰਨਾ ਵਜਾ ਅਨੁਮਾਨ ਕਿੰਨਾ ਲੱਗਾ ਕਾਫੀ ਨੁਕਸਾਨ ਹੋ ਗਿਆ ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ ਹੁਣ ਅੱਗੇ ਚਾਹੀ ਯਾਰ ਕਿੰਨੀ ਗੱਡੀਆਂ ਆ ਜਾਂ ਇੱਥੇ ਚਾਰ ਗੱਡੀ ਪੰਜਵੀਂ ਗੱ ਕਰਨ ਕਰਨ ਕਿਹਾ ਕੇ ਕਾਰਨ ਆਗੇ ਸਾਹਮਣੇ ਆਪਣੇ ਇੱਥੇ ਨਾਲ ਦੇਖੋ ਤੁਹਾਡੇ ਸਾਹਮਣੇ ਨਾਲ ਨੂੰ ਅੱਗ ਲਾਈ ਸੀਗੇ ਨੇ ਇੱਕ ਇੱਕ ਕਿਸਾਨ ਨੇ ਲਾਈ ਕਿ ਕਿੱਧਰ ਪਰੋ ਕਿੰਨ ਲਾਤੀ ਇਹ ਕਿ ਕਿਸਾਨ ਨੇ ਲਾਈ ਹੋਣੀ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਮੰਗ ਗਿਆ ਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਆ ਥੋੜਾ ਅੱਗ ਦੇ ਕਾਬੂ ਪਾ ਲੈ ਗਿਆ ਹਾਂ ਕਾਬੂ ਹਜੇ ਤੱਕ ਕਾਬੂ ਪੈ